ਸ਼ਿਵ ਸ਼ੰਕਰ। ਅੱਜ ਦੇ ਸ਼ੁਭ ਦਿਹਾੜੇ ਦੇ ਉੱਤੇ ਸ਼ਿਵਰਾਤਰੀ ਦੇ ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ, ਵੇਰਕਾ ਵਾਸੀਆਂ ਨੂੰ ਇਸ ਮੌਕੇ ਦੀ ਵਧਾਈ ਦਿੰਦਾ ਵਾਂ। ਔਰ ਜਿਹੜਾ ਅਸੀਂ ਲੰਗਰ ਲਾਇਆ ਵਾ, ਜਿਹੜਾ ਚੱਲ ਰਿਹਾ ਵਾ, ਮੈਂ ਕਹਿੰਦਾ ਸਾਰੇ ਪ੍ਰਮਾਤਮਾ ਸਾਰਿਆਂ ਨੂੰ ਵੱਧ ਚੜ੍ਹ ਕੇ ਕੰਮ ਦੇ ਵਿੱਚ ਵਾਧਾ ਦੇਵੇ, ਤੰਦਰੁਸਤੀ ਦੇਵੇ ਸਾਰੇ ਪਰਿਵਾਰਾਂ ਨੂੰ, ਔਰ ਨਸ਼ਿਆਂ ਤੋਂ ਬੱਚਿਆਂ ਨੂੰ ਦੂਰ ਰੱਖੇ। ਜੋ ਅੱਜ ਦਾ ਜੋ ਯੁੱਗ ਦੇ ਵਿੱਚ ਨਸ਼ਾ ਫੈਲ ਗਿਆ ਹੈ, ਉਸ ਨੂੰ ਖਤਮ ਹੋਵੇ ਕਿਸੇ ਤਰੀਕੇ, ਔਰ ਆਪਣੇ ਆਪਣੇ ਧਰਮ ਦੇ ਵਿੱਚ ਸਾਰੇ ਬੰਦੇ ਅੱਗੇ ਵਧਣ। ਸਭ ਜੈ ਸ਼ਿਵ ਸ਼ੰਕਰ, ਜੈ ਭੋਲੇ।
ਭੋਲੇ ਸ਼ੰਕਰ, ਹਰ ਹਰ ਮਹਾਦੇਵ, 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 ਹਰ ਹਰ ਮਹਾਦੇਵ। ਜੈ ਸ਼ਿਵ ਸ਼ੰਕਰ ਭੋਲੇਨਾਥ ਕੀ।
ਭੋਲੇ ਸ਼ੰਕਰ ਦੀ ਬੜੀ ਕਿਰਪਾ ਵਾ ਤੇ ਪਵਿੱਤਰ ਦੇ ਦਿਨ ਦੇ ਉੱਪਰ ਵੀ ਜਿਹੜਾ ਸਾਨੂੰ ਮਹਾਰਾਜ ਨੇ ਇੰਨੀ ਕਿਰਪਾ ਬਖਸ਼ੀ ਆ। ਸਾਡੇ ਵੱਡੇ ਭਾ ਖੰਨਾ ਭਾਜੀ, ਠੀਕ ਹੈ ਜੀ, ਖੰਨਾ ਚਿਕਨ ਹਾਊਸ ਵਾਲਿਆਂ ਨੂੰ ਇਹਨਾਂ ਇੰਨਾ ਕੁ ਬਰਕਤ ਦਿੱਤੀ ਹੈ ਮਹਾਰਾਜ ਨੇ, ਇੰਨੀ ਕੁ ਮਹਾਰਾਜ ਨੇ ਤੰਦਰੁਸਤੀ ਦਿੱਤੀ ਹੈ, ਇੰਨਾ ਕੁ ਸੇਵਾ ਦਾ ਬਲ ਬਖਸ਼ਿਆ ਤੇ ਜਿਹੜੇ ਅੱਗੇ ਹੋ ਕੇ ਸੇਵਾ ਕਰਦੇ ਆ।